ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਮਾਮੇ ਭਾਣਜੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਮਾਮੇ ਭਾਣਜੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਪਾਰ, ਪਰਬਤ ਸਾਡੇ ਆਲਣੇ।